ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਤੁਮ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਧਾਰੀ ਛਪੇ ਅੰਧੇਰ ਪਲੋਆ। ਸਭ ਤੋਂ ਪਹਿਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਧਾਰਨ ਦੇ ਗੁਰਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖਾਂ ਤੇ ਕਰੋੜਾਂ ਵਾਰ ਵਧਾਈ, ਵਧਾਈ, ਵਧਾਈ ਪ੍ਰਵਾਨ ਹੋਵੇ। ਦਾਸ ਗਿਆਨੀ ਰਣਜੀਤ ਸਿੰਘ, ਹੈੱਡ ਗ੍ਰੰਥੀ, ਗੁਰਦੁਆਰਾ ਡੇਰਾ ਸਾਹਿਬ। ਤਰਨ ਗਗਨ ਨਵ ਖੰਡ ਮੈਂ ਜੋਤ ਸਰੂਪੀ ਰਹਿਓ ਪਾਰ। ਤਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਜਿੱਥੇ ਆਪ ਜੀ ਆਏ ਹੋ ਗੁਰਦੁਆਰਾ ਡੇਰਾ ਸਾਹਿਬ, ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਸਥਾਨ। ਦੂਸਰਾ ਇਤਿਹਾਸ ਹੈ ਇਹਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਆ, ਜੋ ਕਿ ਆਪਾਂ ਸਿੱਖ ਖਾਲਸਾ ਰਾਜ ਵੀ ਕਹਿ ਸਕਦੇ ਹਾਂ। ਇਹ ਦੋ ਇਤਿਹਾਸ ਹਨ ਇਸ ਗੁਰਦੁਆਰੇ ਨਾਲ ਜੁੜੇ ਹਨ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਅਮ, ਜੋ ਕਿ ਜਦੋਂ ਉਹਨਾਂ ਨੂੰ ਕਾਫੀ ਤ- ਅਹ, ਤਸੀਹੇ ਦਿੱਤੇ ਗਏ ਚੰਦੂ ਦੀ ਹਵੇਲੀ 'ਚ, ਉਹ ਇਹ ਗੁਰਦੁਆਰਾ ਨਹੀਂ ਹੈ। ਕਈ ਸੰਗਤ ਇਹ ਸਮਝਦੀ ਹੈ ਕਿ ਉਹ ਅਸਥਾਨ ਹੈ ਜਿੱਥੇ ਗੁਰੂ ਮਹਾਰਾਜ ਨੂੰ ਤਸੀਹੇ ਦਿੱਤੇ ਗਏ। ਜਿੱਥੇ ਤਸੀਹੇ ਦਿੱਤੇ ਗਏ, ਉਹ ਚੰਦੂ ਦੀ ਹਵੇਲੀ ਆ ਮੋਚੀ ਗੇਟ ਵਿੱਚ ਹੈ। ਉੱਥੇ ਕੋਈ ਜਾਣਾ ਨਹੀਂ ਪਸੰਦ ਕਰਦੀ, ਕਿਉਂਕਿ ਚੰਦੂ ਦੀ ਹਵੇਲੀ 'ਚ ਅਸੀਂ ਕੀ ਕਰਨ ਜਾਣਾ। ਇਹ ਅਸਥਾਨ ਹੈ ਜਿੱਥੇ ਗੁਰੂ ਮਹਾਰਾਜ ਰਾਵੀ ਦਾ ਕੰਢਾ ਸੀ, ਜਿੱਥੇ ਗੁਰੂ ਮਹਾਰਾਜ ਆਏ, ਜਿੱਥੇ ਗੁਰੂ ਮਹਾਰਾਜ ਨੇ ਇਸ਼ਨਾਨ ਕੀਤਾ, ਜਿੱਥੇ ਅਲੋਪ ਹੋਏ। ਸਮੇਂ ਅਨੁਸਾਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਸ ਸਮੇਂ ਕੱਚਾ ਤੜਾ ਬਣਾ ਕਰਕੇ ਇਹਦਾ ਨਾਮ ਪ੍ਰਸੰਦ ਕੀਤਾ ਡੇਰਾ ਸਾਹਿਬ, ਭਾਵ ਕਿ ਗੁਰੂ ਦਾ ਕੈਂਪ, ਗੁਰੂ ਦਾ ਡੇਰਾ ਹੈ। ਤੇ ਨਾਲੋਂ ਨਾਲ ਉਸ ਤੜੇ ਤੇ ਖੜੇ ਹੋ ਕਰਕੇ ਛੇਵੇਂ ਪਾਤਸ਼ਾਹ ਨੇ ਇਹ ਵੀ ਸ਼ੁਭ ਬਚਨ ਆਖੇ ਕਿ ਜਿਹੜੇ ਵੀ ਇਸ ਸਥਾਨ ਤੇ ਦਰਸ਼ਨਾਂ ਵਾਸਤੇ ਆਉਣਗੇ, ਉਹਨਾਂ ਨੂੰ ਪ੍ਰਤੱਖ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨਾਂ ਦਾ ਭਾਗ ਪ੍ਰਾਪਤ ਹੋਏਗਾ।
ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅਵਤਾਰ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖਾਂ ਤੇ ਕਰੋੜਾਂ ਵਾਰ ਵਧਾਈ, ਵਧਾਈ, ਵਧਾਈ ਹੋਵੇ। ਬੋਲੇ ਸੋ ਨਿਹਾਲ। ਕਰ ਰਹੇ ਹੋ। ਇਸ ਸਥਾਨ ਦਾ ਨਾਮ ਗੁਰਦੁਆਰਾ ਰੋੜੀ ਸਾਹਿਬ ਹੈ। ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਦੋਂ ਪਹਿਲੀ ਉਦਾਸੀ ਚ ਆਏ ਸੀ, ਰੇਤ ਅਤੇ ਰੋੜਿਆਂ ਦੀ ਕਰੀ ਵਿਛਾ ਕੇ ਭਗਤੀ ਕੀਤੀ, ਸਿਮਰਨ ਕੀਤਾ। ਇਸ ਲਈ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਰੋੜੀ ਸਾਹਿਬ ਹੈ। ਏਮਨਾਬਾਦ ਦੀ ਧਰਤੀ ਤੇ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਭਾਈ ਲਾਲੋ ਦੇ ਘਰ ਠਹਿਰੇ ਸੀ ਅਤੇ ਕੋਦਰੇ ਦੀ ਰੋਟੀ ਦਾ ਪ੍ਰਸਾਦਾ ਛਕਿਆ ਸੀ ਤੇ ਮਲਕ ਭਾਗੋ ਦੇ ਪੂੜਿਆਂ ਚੋਂ ਲਹੂ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਦੁੱਧ ਕੱਢਿਆ ਸੀ। ਤੀਸਰਾ ਜਿਹੜਾ ਸਥਾਨ ਹੈ ਗੁਰਦੁਆਰਾ ਚੱਕੀ ਸਾਹਿਬ, ਜਿਹੜਾ ਪਹਿਲੇ ਵਕਤਾਂ 'ਚ ਬਾਬਰ ਦਾ ਜੇਲ੍ਹ ਖਾਨਾ ਸੀ। ਬਾਬਰ ਨੇ ਜਿਹੜੇ ਸ਼ਹਿਰ ਤੇ ਹਮਲਾ ਕਰਨਾ, ਉੱਥੇ ਦੇ ਰਹਿਣ ਵਾਲੇ ਲੋਕਾਂ ਨੂੰ ਆਪਣੀ ਕੈਦ ਵਿੱਚ ਕਰ ਲੈਣਾ ਤੇ ਉਹਨਾਂ ਕੋਲ ਕੰਮ ਕੀ ਕਰਾਣੇ, ਚੱਕੀਆਂ ਚਲਾਣੀਆਂ ਤੇ ਦਾਣੇ ਪਿਸਾਣੇ। ਜਦੋਂ ਇਮਨਾਬਾਦ ਦੀ ਧਰਤੀ ਤੇ ਬਾਬਰ ਨੇ ਹਮਲਾ ਕੀਤਾ, ਇੱਥੋਂ ਦੇ ਸਾਰੇ ਲੋਕਾਂ ਨੂੰ ਆਪਣੀ ਕੈਦ ਵਿੱਚ ਕਰ ਦਿੱਤਾ ਗਿਆ। ਬਾਬਰ ਬਾਦਸ਼ਾਹ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਬਾਰੇ ਨਹੀਂ ਪਤਾ ਸੀ ਕਿ ਇਹ ਕੌਣ ਨੇ। ਆਪਣੀਆਂ ਫੌਜਾਂ ਭੇਜ ਕੇ ਇਸ ਸਥਾਨ ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਭਾਈ ਮਰਦਾਨਾ ਜੀ ਨੂੰ ਕੈਦ ਕਰਕੇ ਜੇਲ੍ਹ ਖਾਨੇ ਦੇ ਵਿੱਚ ਲੈ ਗਏ ਅਤੇ ਚੱਕੀਆਂ ਚਲਾਉਣ ਦਾ ਹੁਕਮ ਦਿੱਤਾ ਗਿਆ। ਉੱਥੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਾਬਰ ਬਾਣੀ ਉਚਾਰੀ, ਜਿਨ੍ਹਾਂ ਚੋਂ ਇੱਕ ਸ਼ਬਦ ਇਹ ਵੀ ਹੈ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਝ ਲੈ ਕਾਪ ਕੋ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜੇਲ੍ਹ ਖਾਨੇ ਦੇ ਵਿੱਚ ਬਾਬਰ ਬਾਣੀ ਉਚਾਰੀ, ਚੱਕੀਆਂ ਵੀ ਆਪ ਚੱਲ ਰਹੀਆਂ ਸਨ ਤੇ ਦਾਣੇ ਪੀਸੇ ਜਾ ਰਹੇ ਸਨ। ਜਦ ਬਾਬਰ ਬਾਦਸ਼ਾਹ ਨੇ ਇਹ ਨਜ਼ਾਰਾ ਵੇਖਿਆ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਕਦਮਾਂ ਡਿੱਗ ਕੇ ਮਾਫੀ ਮੰਗੀ ਔਰ ਜਿੰਨੇ ਵੀ ਸਾਰੇ ਕੈਦੀ ਸਨ ਉਹਨਾਂ ਨੂੰ ਆਜ਼ਾਦ ਕਰ ਦਿੱਤਾ। ਸੋ ਪਿਆਰੀ ਸਾਧ ਸੰਗਤ ਜੀ, ਏਮਨਾਬਾਦ ਦੀ ਧਰਤੀ ਤੇ ਤਿੰਨ ਪਵਿੱਤਰ ਸਥਾਨ ਨੇ, ਗੁਰਦੁਆਰਾ ਰੋੜੀ ਸਾਹਿਬ, ਭਾਈ ਲਾਲੋ ਦਾ ਗੁਰਦੁਆਰਾ, ਗੁਰਦੁਆਰਾ ਚੱਕੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬਣਾ ਕੇ ਆਇਆ, ਬਾਬੇ ਨੂੰ ਪੜਨ ਬਿਠਾਇਆ, ਬਾਬਾ ਬਣਾ ਕੇ ਆਇਆ, ਤਖਤੀ ਤੇ ਲਿਖਿਆ ਇੱਕ ਓੰਕਾਰ, ਇੱਕ ਮਸਤਾਨਾ ਜੋਗੀ। ਤਖਤੀ ਤੇ ਲਿਖਿਆ ਇੱਕ ਓੰਕਾਰ, ਇੱਕ ਮਸਤਾਨਾ ਜੋਗੀ। ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਬਾਬਰ ਦੇ ਜੇਲ੍ਹ ਖਾਨੇ ਪੀਸਣ ਨੂੰ ਮਿਲੇ ਦਾਣੇ, ਬਾਬਰ ਦੇ ਜੇਲ੍ਹ ਖਾਨੇ ਪੀਸਣ ਨੂੰ ਮਿਲੇ ਦਾਣੇ। ਚੱਕੀ ਦਾ ਬੋਲੇ ਸੱਚ ਕਰਦਾ, ਇੱਕ ਮਸਤਾਨਾ ਜੋਗੀ। ਚੱਕੀ ਦਾ ਬੋਲੇ ਸੱਚ ਕਰਦਾ, ਇੱਕ ਮਸਤਾਨਾ ਜੋਗੀ। ਬਾਬਾ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਤੁਮਰੇ ਪਾਸ ਵਾਲੇ, ਸਤਿਗੁਰ ਤੁਮਰੇ ਪਾਸ ਵਾਲੇ, ਦੁਸ਼ਟ ਪਰਮੇਸ਼ਰ ਵਾਲੇ ਦੁਸ਼ਟ ਮੇਸਣ ਵਾਲੇ, ਚੰਗੀ ਪੈਜ ਰਖੀ ਕਰਤਾਰੇ, ਚੰਗੀ ਪੈਜ ਕਰਤਾਰੇ, ਤੂੰ ਸਾਸ ਕਰਦੀ।
ਇਹ ਗੁਰਦੁਆਰਾ ਸਾਹਿਬ ਰੋੜੀ ਸਾਹਿਬ ਜੀ, ਭਾਈ ਲਾਲੋ ਜੀ ਦਾ ਜੀ, ਐਮਨਾਬਾਦ ਲਾਹੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਜੀ ਮਹਾਰਾਜ, ਤੂੰ ਲਾਡਲਾ ਬੋਲੀ ਮਾਂ ਦਾ, ਤੇਰੀ ਜੱਗ ਤੇ ਰਹਿਣੀ ਬਾਜ। ਲੈ ਫੈਜ਼ ਫਰੀਦ ਕਬੀਰ ਤੋਂ ਕੀਤਾ ਉਲਫਤ ਦਾ ਪ੍ਰਚਾਰ। ਤੂੰ ਨਫ਼ਰਤ ਦੇ ਵਿੱਚ ਡੁੱਬਦੇ ਕਈ ਬੇੜੇ ਕੀਤੇ ਪਾਰ। ਤੂੰ ਮਾਣ ਵਧਾਇਆ ਪੁਰਸ਼ ਦਾ, ਤੂੰ ਵੰਡਿਆ ਅੱਤ ਪਿਆਰ। ਪਾ ਸੱਚ ਦੀ ਛਾਨਣੀ ਪਾਪ ਚੋਂ ਤੂੰ ਲਿੱਤਾ ਪੁੰਨ ਤਾਰ। ਤੇਰਾ ਵਸੇ ਗੁਰੂ ਦਵਾਰ ਦਾ, ਤੇਰਾ ਉੱਚਾ ਹੋਵੇ ਨਾਂ। ਦਿਨ ਰਾਤੀ ਸੀਸਾਂ ਦੇਵੰਦੀ ਤੈਨੂੰ ਨਾਨਕ ਬੋਲੀ ਮਾਂ। ਇੱਕ ਵਾਰੀ ਪਾਕਿਸਤਾਨ ਕਬੱਡੀ ਫੈਡਰੇਸ਼ਨ ਵਾਸਤੇ ਤਾੜੀ ਮਾਰ ਦਿਓ, ਤਾੜੀ ਮਾਰ ਦਿਓ।
ਤਾਂ ਫੇਰ ਪਿਆ ਭੰਗੜੇ ਪਾਉਂਦਾ ਏ। ਅੱਜ ਢੋਲ ਖੁਸ਼ੀ ਦੇ ਵੱਜ ਗਏ ਨੇ, ਖੁਸ਼ੀ ਦੇ ਢੋਲ ਵੱਜਦੇ ਪਏ ਨੇ ਬਾਬਾ ਜੀ ਦੇ ਜਨਮ ਦਿਨ ਤੇ। ਕਬੱਡੀ ਇੱਕ ਵਾਰੀ ਫੇਰ ਬੱਬਰ ਸ਼ੇਰ ਚੀਕੇ ਦੀ। ਚੱਲ ਬਈ ਸ਼ਹਿਜ਼ਾਦਿਆ, ਨੌਜਵਾਨ ਕੋਸ਼ਿਸ਼ ਕੀਤੀ ਪਰ ਅੱਗੋਂ ਹਾਫਿਜ਼ ਅਮਜਦ।
ਨੈਣਾਂ ਵਿੱਚ ਸੁਰਮਾ, ਮੈਂ ਮਹਿੰਦੀ ਦਾ ਰੰਗ, ਮੈਂ ਮੁਟਿਆਰ ਦੇ ਦਿਲ ਦੀ ਧੜਕਣ, ਮੈਂ ਝਾਂਜਰ, ਮੈਂ ਵੰਗ, ਮੈਂ ਬਾਲਾਂ ਦਾ ਸੁੱਚਾ ਹਾਸਾ, ਮਾਂ ਦਾ ਨਿੱਘ ਤੇ ਸੀਤ, ਮੈਂ ਬੁੱਢਿਆਂ ਦੇ ਦਿਲ ਦੀ ਸੱਧਰ, ਮੈਂ ਗੱਭਰੂ ਦਾ ਗੀਤ, ਮੇਰੇ ਸਾਹ ਕੋਇਲ ਦੀਆਂ ਕੂਕਾਂ, ਮੈਂ ਬੀਂਡੇ ਦਾ ਰਾਗ, ਮੈਂ ਚਿੜੀਆਂ ਦੀ ਚੂੰ ਚੂੰ ਜਿਸ ਨਾਲ ਖਲਕਤ ਪੈਂਦੀ ਜਾਗ, ਮੈਂ ਆ ਚੜ੍ਹਦੇ ਦਿਨ ਦੀ ਲਾਲੀ, ਮੈਂ ਸੂਰਜ ਦੀ ਧੁੱਪ, ਮੈਂ ਕਾਵਾਂ ਦਾ ਫਜਰੀ ਰੌਲਾ, ਮੈਂ ਰਾਤਾਂ ਦੀ ਚੁੱਪ, ਮੈਂ ਚਿਮਟਾ, ਮੈਂ ਜੋੜੀ ਤੂੰਬਾ, ਮੈਂ ਢੋਲੀ ਦਾ ਢੋਲ, ਮੈਂ ਮੇਲੇ।
ਵਿੱਚ ਛਾਲ ਛੜੱਪਾ, ਮੈਂ ਕੌਡੀ, ਮੈਂ ਢੋਲ, ਮੈਂ ਰਾਂਝੇ ਦੇ ਪਿਆਰ ਦੀ ਵੰਝਲੀ, ਮੈਂ ਮਿਰਜ਼ੇ ਦਾ ਤੀਰ, ਮੈਂ ਸੋਹਣੀ ਦੇ ਇਸ਼ਕ ਦਾ ਵਰਕਾ, ਮੈਂ ਵਾਰਸ ਦੀ ਹੀਰ, ਮੈਂ ਪੰਜਾਂ ਦੀ ਪੱਗ ਦਾ ਸ਼ਿਮਲਾ, ਮੈਂ ਇੱਜ਼ਤ, ਮੈਂ ਆਨ, ਮੈਂ ਰਸਮਾਂ ਰੀਤਾਂ ਦਾ ਰਾਖਾ, ਮੇਰੀ ਉੱਚੀ ਸ਼ਾਨ, ਮੈਂ ਰਾਵੀ, ਮੈਂ ਬਿਆਸ ਤੇ ਜਿਹਲਮ, ਮੈਂ ਆਦਤ ਚਨਾਬ, ਜਿਹੜਾ ਇਸ਼ਕ ਦੇ ਬਾਗ ਵਿੱਚ ਖਿੜਿਆ, ਮੈਂ ਉਹ ਫੁੱਲ ਗੁਲਾਬ, ਮੈਂ ਧਰਤੀ ਤੇ ਪਿਆਰ ਦਾ ਖਿੱਤਾ, ਮੈਂ ਜੰਨਤ ਦਾ ਖਾਬ, ਖਲਸ ਜੀ ਮੈਨੂੰ ਦੁਨੀਆ ਜਾਣੇ, ਮੇਰਾ ਨਾਂ ਪੰਜਾਬ, ਖਲਸ ਜੀ ਮੈਨੂੰ ਦੁਨੀਆ ਜਾਣੇ, ਮੇਰਾ ਨਾਂ ਪੰਜਾਬ।
ਧੰਨ ਧੰਨ ਸ੍ਰੀ ਗੁਰੂ ਨਾਨਕ ਜੀ ਦੇ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਜਨਮ ਦਿਨ ਤੇ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ, ਸਭ ਨੂੰ ਵਧਾਈਆਂ ਹੋਣ ਜੀ। ਇਹ ਕਰਤਾਰਪੁਰ ਸਾਹਿਬ, ਇਸ ਟਾਈਮ ਅਸੀਂ ਕਰਤਾਰਪੁਰ ਸਾਹਿਬ ਦੇ ਵਿੱਚ ਮੌਜੂਦ ਹਾਂ ਜੀ, ਸੰਗਤਾਂ ਨੂੰ ਦਰਸ਼ਨ ਕਰਾ ਰਹੇ ਹਾਂ। ਹੁਣ ਮੌਕੇ ਤੇ ਭਾਈ ਸਾਹਿਬ ਵੱਲੋਂ ਗੁਰਦੁਆਰੇ ਦੀ ਫੋਟੋ ਲਈ ਜਾ ਰਹੀ ਹੈ, ਮੂਵੀ ਬਣਾ ਰਹੀ ਕਿ ਸੰਗਤਾਂ ਨੂੰ ਅਗਾਂਹ ਜਾ ਕੇ ਸੰਗਤਾਂ ਨੂੰ ਅਗਾਂਹ ਜਾ ਕੇ ਦਿਖਾਈ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਦਿਵਸ ਤੇ ਆਪ ਸਭ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਇਹ ਪੰਜ ਸੌ ਪਚਵੰਜਵੇਂ ਦਿਨ ਤੇ ਅੱਜ ਅਸੀਂ ਕਰਤਾਰਪੁਰ ਸਾਹਿਬ ਮੌਜੂਦ ਹਾਂ ਜੀ। ਉੱਥੇ ਬਹੁਤ ਬਹੁਤ ਖੁੱਲ੍ਹੇ ਦਰਸ਼ਨ ਕੀਤੇ ਬਾਬਾ ਜੀ ਦੇ। ਹੁਣ ਅਸੀਂ ਜੋ ਬਾਬਾ ਜੀ ਜਿੱਥੇ ਖੇਤੀ ਕਰਦੇ ਰਹੇ ਆ, ਅਸੀਂ ਉਸ ਸਥਾਨ ਤੇ ਪਹੁੰਚੇ ਹਾਂ। ਉਸ ਸਥਾਨ ਦੇ ਸੰਗਤ ਨੂੰ ਦਰਸ਼ਨ ਲੱਗੇ ਕਰਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਜੀ ਦੇ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿੱਥੇ ਖੇਤੀ ਕਰਦੇ ਜੀ, ਉਹ ਖੇਤਾਂ ਦੇ ਵਿੱਚ ਅਸੀਂ ਮੌਜੂਦ ਹਾਂ। ਇਹ ਇਹ ਖਜੂਰਾਂ ਦੇ ਦਰਖਤ ਆ ਜੀ। ਆਹ ਸੰਗਤ ਨੂੰ ਅਸੀਂ ਕਿਹਾ ਵੀ ਚੱਲ ਦਰਸ਼ਨ ਕਰਾ ਲਈਏ ਬਾਬੇ ਦੀ ਖੇਤੀ ਦੇ। ਇਹ ਯਾਦਗਾਰ ਜੋ ਹੈ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸਮੇਂ ਦੇ ਬਣਾਈ ਗਈ। ਉਸ ਸਮੇਂ ਤੋਂ ਬਾਅਦ ਮਹਾਰਾਣਾ ਰਣਜੀਤ ਸਿੰਘ ਨੇ ਇਹ ਯਾਦਗਾਰ ਬਣਾਈ ਜੀ। ਆਹ ਦੇਖੋ, ਕਰੋ ਦਰਸ਼ਨ ਯਾਦਗਾਰ ਦੇ। ਇੱਧਰ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜਿੱਥੇ ਗੁਰੂ ਮਹਾਰਾਜ ਖੇਤੀ ਕਰਦੇ ਰਹੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਆਹ ਦੇਖੋ ਖਜੂਰਾਂ ਲੱਗੀਆਂ ਹੋਈਆਂ, ਖਜੂਰਾਂ ਦਾ ਪ੍ਰਸ਼ਾਦ ਘੁੰਮ ਕੇ ਦੇਖ ਰਹੇ ਹਾਂ ਜੀ। ਸਭ ਵਾਸਤੇ ਲਿਆਵਾਂਗੇ ਖਜੂਰਾਂ ਦਾ ਪ੍ਰਸ਼ਾਦ। ਆਹ ਦੇਖੋ।
ਉਹਨਾਂ ਬੱਚਿਆਂ ਨੂੰ ਸ਼ਰਧਾਂਜਲੀ ਦਈਏ। ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਧੰਨ ਮਾਮਾ ਸੱਜਾ ਸੱਜਾ ਕੱਟ ਰਹੀਆਂ ਨੇ, ਸ਼ਬਦ ਪੜ੍ਹ ਰਹੀਆਂ ਨੇ, ਲਾਹੌਰ ਦੀਆਂ ਕੰਧਾਂ ਗੂੰਜੀਆਂ ਸੀ, ਕਈ ਗਲੀਆਂ ਸੀ। ਗੂੰਜ ਉੱਠੀਆਂ ਨੇ।